ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਲਓ ਜੀ, ਬੱਚੇ ਆ ਗਏ ਸਕੂਲੋਂ, ਆ ਪਈਆਂ ਨੇ ਉਹਨਾਂ ਦੇ ਵਰਦੀਆਂ ਤੇ ਕਰਦੇ ਹਾਂ ਇਕੱਠੀਆਂ ਇਹਨਾਂ ਨੂੰ। ਇੱਥੇ ਖੋਲ੍ਹ ਖੋਲ੍ਹ ਛੱਡਤੀਆਂ ਤੇ ਕੱਪੜੇ ਆਪਾਂ ਨੇ ਥੱਲੇ ਸੁੱਕਣੇ ਪਾ ਤੇ। ਇੱਧਰ ਨਾ ਆਪਾਂ ਨੇ ਪਾਣੀ ਦਿੱਤਾ, ਪਾਣੀ ਦੇਖੋ ਭਰਿਆ ਖੜਾ ਅੱਜ। ਪੱਠੇ ਵੱਢਾਂਗੇ ਲੇਟ। ਤੁਹਾਨੂੰ ਨਾ ਇੱਕ ਚੀਜ਼ ਦਿਖਾਉਣੀ ਆ ਤੇ ਆਹ ਪੱਲੀ ਨੂੰ ਸਿਉਣ ਮਾਰਨੀ ਆ ਮੈਂ। ਅਸੀਂ ਨਾ ਸਹਿਜਪ੍ਰੀਤ ਨੇ ਵੈਸੇ ਤਾਂ ਕਿਉਂ ਬੱਚਿਆਂ ਨੂੰ ਇਹ ਹੁਣ ਵੱਧ ਹੁੰਦਾ, ਚੀਜ਼ਾਂ ਇਹੋ ਜਿਹੀਆਂ ਮੰਗਾਉਂਦੇ ਰਹਿੰਦੇ ਨੇ। ਮੈਸ਼ੋ ਤੋਂ ਨਾ ਇੱਕ ਆਹ ਚੀਜ਼ ਮੰਗਾਈ ਹੈ, ਮੈਸ਼ੋ ਤੇ ਮੰਗਾਈ ਹੈ ਨਾ।
ਇਹ ਗੰਦਗੀ ਵੀ ਸਾਫ਼ ਕਰਦੇ ਆ।
ਹਟ ਜਾ, ਹਟ ਜਸਕਰਨ, ਹਟ ਜਾ। ਤੇ ਇਹ ਮੰਗਾਈ ਆ। ਆਹ ਦੇਖ ਜੱਸੂ, ਕੀ ਕਿਹਾ ਹੋਇਆ ਇਹਨਾਂ ਨੇ ਵੀ ਇੱਕ ਨਹੀਂ ਯੂਜ਼ ਕਰਨੀ। ਇੱਕ ਮਿੰਟ ਰੁਕ ਜਾ।
ਠੀਕ ਆ।
ਤੇ ਵੀ ਪਾ ਕੇ ਨਹੀਂ ਯੂਜ਼ ਕਰਨੀ ਹੈਗੀ, ਮਤਲਬ ਸਰੀਰ ਦੇ ਉੱਤੇ ਜੇ ਆਪਾਂ ਨੇ ਕੋਟੀ ਪਾਈ ਹੋਈ ਆ ਹਨਾ, ਫੇਰ ਵੀ ਨਹੀਂ ਇਹਦੇ ਉੱਤੇ ਵਰਤਣੀ ਹੈਗੀ।
ਮੈਂ ਤਾਂ ਵਰਤ ਲਈ ਸੀ।
ਨਹੀਂ ਵਰਤਣੀ ਨਹੀਂ ਗੀ।
ਕਿਉਂ ਕਰੰਟ ਮਾਰੋ?
ਹਾਂ।
ਮੈਂ ਤਾਂ ਵਰਤ ਲਈ ਸੀ ਮੈਂ ਨਾ ਇੱਕ।
ਪਾਣੀ ਥੱਲੇ ਨਹੀਂ ਉਹ ਯੂਜ਼ ਕਰਨੀ ਹੈਗੀ, ਸ਼ਾਵਰ ਤੇ ਡੂ ਆਹ
ਜੂੜਾ ਨਹੀਂ ਜੱਚਦਾ ਹੈਗਾ।
ਜੂੜਾ ਚੱਜਦਾ ਕਰ ਲੈ, ਹੈਲੋ ਕਰ ਲੈ।
ਹੈਲੋ।
ਇਹਨੂੰ ਪੱਗ ਖੋਲੀ ਆ।
ਹਟ ਜਾ ਮੈਂ
ਤੇ ਆ ਨਾ ਮੰਗਾਈ ਆ ਇਹਨਾਂ ਨੇ ਮੈਸ਼ੋ ਤੋਂ, ਬੂਰ ਜਿਹੜੇ ਹੁੰਦੇ ਨੀਗੇ, ਬੂਰ ਲਾਉਣੇ ਵਾਲੀ ਕੋਟੀ ਤੋਂ, ਉਹ ਮਸ਼ੀਨ ਮੰਗਾਈ ਆ ਤੇ ਹੁਣ ਉਹਦੀ ਉਹ ਟਰਾਈ ਕਰਕੇ ਦੇਖਦੇ ਆ ਕਿਸ ਤਰ੍ਹਾਂ ਚੱਲਦੀ ਆ ਇਹ। ਦੇਖੋ ਇੱਧਰ ਜਿਸ ਕਾਰਨ ਕਰਨ ਲੱਗਿਆ ਹੈ, ਟਰਾਈ ਕਰਕੇ ਦੇਖਦਾ।
ਇਹਦਾ ਬੂਰੇ ਨਹੀਂ ਬੂਰ ਘੱਟ ਨੇ।
ਕੋਟੀਆਂ ਦੇ ਹੀ ਨੇ ਬੂਰ, ਉਹਨਾਂ ਤੋਂ ਲਾ ਲਾ। ਨਵੀਆਂ ਨਵੀਆਂ ਚੀਜ਼ਾਂ। ਬੰਦ ਕਰੀਏ ਇਹਨੂੰ। ਉਹ ਕੋਟੀ ਲੈ ਕੇ ਆਪਦੀ ਚੱਕ ਕੇ। ਇਹ ਨਾ ਬੂਰ ਖਿੱਚਦੀ ਹੈ ਤੇ ਬਿਜਲੀ ਚਲਾ ਕੇ ਲੱਗਿਆ ਟਰਾਈ ਕਰਨ। ਉਹ ਪੱਲੀ ਆਪਾਂ ਨੇ ਰੱਖਣੀ ਆ, ਹਲੇ ਇੱਥੇ ਹੀ ਪਈ ਆ ਤੇ ਰੱਖਦੇ ਆ ਬਸ ਥੋੜ੍ਹਾ ਥੋੜ੍ਹਾ ਕਰਕੇ। ਸਮਾਨ ਦੀ ਸੈਟਿੰਗ ਸਾਰੀ ਦਿਹਾੜੀ ਚੱਲੀ ਜਾਂਦੀ ਆ। ਆਹ ਦੇਖੋ, ਇਹਦੇ ਵਿੱਚ ਨਾ ਜਿਹੜਾ ਬੂਰ ਲਹਿੰਦਾ ਏ ਉਹ ਇਹਦੇ ਵਿੱਚ ਇਕੱਠਾ ਹੋ ਜਾਂਦਾ। ਪਹਿਲਾਂ ਇਹਨੇ ਕੋਟੀ ਤੋਂ ਲਾਇਆ ਤੀ, ਆ ਸਾਰੀ ਉਹ ਭਰ ਗਈ ਤੀ, ਇੰਨਾ ਜ਼ਿਆਦਾ ਬੂਰ ਸੀਗਾ। ਵਧੀਆ ਚੀਜ਼ ਲੱਗੀ ਆ ਵੈਸੇ ਤਾਂ ਮੈਨੂੰ। ਆਹ ਪੱਖਾ ਏ, ਬਲੇਡ ਜਿਹਾ ਇਹ ਖਿੱਚਦਾ ਹੈ ਨਾ। ਲਿਆ ਕੋਟੀ, ਇਹਨੂੰ ਖੋਲ ਕੇ ਦਿਖਾਈ।
ਕਿਉਂ?
ਹੂੰ ਆ ਕੋਟੀ ਰੱਖ ਆਪਦੀ। ਮੈਂ ਪੋਚਾ ਅੱਜ ਲੇਟ ਲਾਇਆ, ਹੁਣ ਲਾਇਆ। ਪਹਿਲਾਂ ਮੈਂ ਥੱਲੇ ਕੰਮ ਜੇ ਕਰਨ ਚਲੇ ਗਈ, ਪੋਚਾ ਰਹਿ ਗਿਆ ਸੀਗਾ। ਅੱਜ ਜਸਕਰਨ ਹਾਫ ਡੇ ਤੋਂ ਆ ਗਿਆ ਤੇ ਲਓ ਜੀ, ਇਸ ਤਰ੍ਹਾਂ ਚੱਲਦੀ ਹੈ ਇਹ ਮਸ਼ੀਨ।
ਆ ਦੇਖੋ, ਬੂਰ ਉਹਨਾਂ ਦੇ ਲੱਗੇ
ਹਮ
ਹੋ ਗਏ ਸਾਫ਼।
ਸਾਫ਼ ਹੋ ਰਹੇ ਨੇ ਸਾਰੀ ਤੇ ਫੇਰ ਲਾ ਹੌਲੀ ਹੌਲੀ ਚੱਕਦੇ ਆ। ਦੇਖ, ਇਹੋ ਜਿਹੇ ਬੂਰ ਆ ਟੁੱਟ ਗਏ। ਆਪਦੇ ਅੰਦਰ ਖਿੱਚਦੀ ਆ ਸਾਰੇ। ਕੋਟੀ ਸਾਫ਼ ਕਰਦੀ ਜਿਸ ਕਾਰਨ ਦੀ। ਦਿਖਾਈ ਜਿਸ ਕਾਰਨ ਕਿੰਨੇ ਬੂਰ ਹੋ ਗਏ ਇਸ ਇਕੱਠੇ। ਫਿਰ ਤੂੰ ਕਰੀ ਜਾਈ, ਮੈਂ ਜਾਣਾ ਪੁੱਤ। ਥੱਲੇ ਥੱਲੇ ਇਹਨੂੰ ਕਵਰ ਨੂੰ ਕਰ।
ਹੈਂ?
ਆ ਦੇ, ਆ ਦੇਖੋ, ਇਹਦੇ ਵਿੱਚ ਭਰ ਗਏ। ਕਿਵੇਂ ਖੁੱਲਦੇ ਆ? ਹੂੰ ਇਦਾਂ ਕਰਕੇ ਇਹਨੂੰ ਥੱਲੇ ਨੂੰ ਇੱਕ ਬੁਰਸ਼ ਦਿੱਤਾ ਉਹਨਾਂ ਨੇ ਸਾਫ਼ ਕਰਨ ਵਾਸਤੇ।
ਆ ਗਏ।
ਹੂੰ ਚੱਲ ਤੂੰ ਸਾਰੀ ਕਰ ਲੈ, ਮੈਂ ਥੱਲੇ ਜਾਵਾਂ ਜੀ।
ਹਟ ਜਾ ਉੱਤੇ ਪੁੱਠਾ ਘੁਮਾਏ, ਪੁੱਠੇ ਜਿਹੇ ਬੂਰ ਵੱਧਦੇ ਨੇ।
ਚੱਲ ਤੂੰ ਕਰ ਲੈ, ਮੈਂ ਜਾਵਾਂ।
ਹਟ ਜਾ, ਦਿਖਾ ਦੇ ਨਾ, ਦੇਖ।
ਹੌਲੀ ਹੌਲੀ ਫੇਰ, ਜਿੱਕਣ ਆਪਾਂ ਪ੍ਰੈਸ ਨਹੀਂ ਫੇਰ ਦਿੰਦੇ।
ਆਹ ਕਿੰਨੇ ਬੂਰ ਨੇ, ਦਿਖਾ ਦੇ ਨੇੜੇ ਕਰਕੇ।
ਹੂੰ ਸਾਰੇ ਚੱਕ ਲੈਣਾ ਵੀ ਮੈਂ। ਗਰਮ ਤਾਂ ਨਹੀਂ ਹੁੰਦਾ ਕੱਪੜਾ, ਹਨਾ?
ਇਹ ਕਿਹੜੀ ਪ੍ਰੈਸ ਆ?
ਹੂੰ
ਦੇਖੀ ਕਿੰਨੇ ਇਕੱਠੇ ਹੋਏ ਆ।
ਚੱਲ ਕਰ ਲਾ ਤੂੰ।
ਹਟ ਜਾ।
ਹਾਂਜੀ, ਅੱਜ ਆਪਾਂ ਬਣਾਉਂਦੇ ਆ ਮੇਥੀ ਪਾਲਕ ਧਨੀਏ ਦੀ ਭੁਰਜੀ ਤੇ ਉਹਦੇ ਲਈ ਆਪਾਂ ਨੇ ਸਮਾਨ ਰੈਡੀ ਕਰਕੇ ਰੱਖਤਾ। ਆਲੂ ਵੀ ਚੀਰ ਤੇ, ਲਸਣ, ਪਿਆਜ਼ ਸਾਰਾ ਕੁਝ ਚੀਰ ਕੇ ਰੱਖਤਾ, ਹਨਾ। ਤੇ ਹੁਣ ਮੈਂ ਚੱਲੀ ਸੀ ਥੱਲੇ, ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ ਤੇ ਥੱਲੇ ਚੱਲਦੇ ਹਾਂ। ਸਟੈਂਡ ਲੈ ਲਿਆ ਆਪਾਂ ਨੇ ਨਾਲ, ਉੱਥੇ ਲਾ ਲਾਂਗੇ ਸਟੈਂਡ ਤੇ ਕੈਮਰਾ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਥੱਲੇ, ਤੋੜ ਕੇ ਲੈ ਕੇ ਆਉਣਾ ਮੇਥੀ, ਪਾਲਕ, ਧਨੀਆ ਤੇ ਬਣਾਉਂਦੇ ਹਾਂ ਜੀ ਅੱਜ ਭੁਰਜੀ ਮੇਥਿਆਂ ਵਾਲੀ। ਬਹੁਤ ਵਧੀਆ ਹੁੰਦੀ ਆ, ਬੈਵਾਦੀ ਤੋਂ ਵਧੀਆ ਰਹਿੰਦੀ ਆ। ਤੇ ਜੇਕਰ ਤੁਸੀਂ ਵੀ ਕਦੇ ਨਹੀਂ ਬਣਾਈ ਤਾਂ ਬਣਾ ਕੇ ਜ਼ਰੂਰ ਦੇਖਿਓ, ਬਹੁਤ ਵਧੀਆ ਬਣਦੀ ਆ ਭੁਰਜੀ। ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ। ਚਲੋ ਚੱਲਦੇ ਹਾਂ ਥੱਲੇ, ਥੱਲੇ ਜਾ ਕੇ ਮਿਲਦੇ ਹਾਂ। ਹਾਂਜੀ, ਪਹੁੰਚ ਗਏ ਇੱਥੇ ਆਪਾਂ ਖੇਤ ਦੇ ਵਿੱਚ ਥੱਲੇ। ਤੇ ਮੈਂ ਨਾ ਇੱਥੇ ਮੇਥੇ ਤੋੜ ਲਏ, ਵੱਢ ਲਏ ਸੀਗੇ ਕਰਤ ਦੇ ਨਾਲ। ਤੇ ਹੁਣ ਵੱਢਾਂਗੇ ਥੋੜ੍ਹੀ ਜਿਹੀ ਮੇਥੀ, ਨਾਲੇ ਪਾਲਕ, ਧਨੀਆ, ਤਿੰਨੋਂ ਚਾਰੋਂ ਚੀਜ਼ਾਂ ਆਪਾਂ ਪਾ ਕੇ ਨਾ ਬਣਾਵਾਂਗੇ ਮੇਥੀ ਮੇ ਭੁਰਜੀ ਮੇਥਿਆਂ ਦੀ। ਅਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਆ, ਤੁਸੀਂ ਮੰਨੋਗੇ ਨਹੀਂ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਭੁਰਜੀ ਆਲੂ ਪਾ ਕੇ। ਅਤੇ ਸਾਰੇ ਜਾਣੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਨਾਲੇ ਜੀ ਆਪਣੇ ਸਿਹਤ ਲਈ ਵੀ ਬਹੁਤ ਫਾਇਦੇਮੰਦ ਆ, ਬਹੁਤ ਜ਼ਿਆਦਾ ਰੋਗਾਂ ਦਾ ਰੋਗਾਂ ਤੋਂ ਛੁਟਕਾਰਾ ਦਵਾਉਂਦੀ ਹੈ ਮੇਥਿਆਂ ਦੀ ਭੁਰਜੀ। ਹਫ਼ਤੇ ਵਿੱਚ ਇੱਕ ਦੋ ਵਾਰ ਤੁਹਾਨੂੰ ਜ਼ਰੂਰ ਖਾਣੀ ਚਾਹੀਦੀ ਆ, ਜੇ ਤੁਸੀਂ ਨਹੀਂ ਬਣਾ ਕੇ ਖਾਂਦੇ। ਆਪਣੇ ਹੱਡਾਂ ਪੈਰਾਂ ਲਈ ਬੈਵਾਦੀ ਤੋਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ ਅਤੇ ਪੇਟ ਨੂੰ ਵੀ ਸਾਫ਼ ਰੱਖਦੀ ਆ। ਪੇਟ ਦੇ ਬਹੁਤ ਜ਼ਿਆਦਾ ਰੋਗ ਜੰਚੀ ਇਹਦੇ ਨਾਲ ਦੂਰ ਹੁੰਦੇ ਨੇ ਮੇਥਿਆਂ ਦੀ ਭੁਰਜੀ ਨਾਲ। ਜ਼ਰੂਰ ਬਣਾਇਓ ਜੇ ਨਹੀਂ ਬਣਾਈ ਤੁਸੀਂ ਕਦੇ। ਜੇ ਤੁਸੀਂ ਬਣਾਈ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਅਤੇ ਆਪਾਂ ਨੇ ਤੋੜ ਲਿਆਂਦੇ ਇੱਥੇ ਮੇਥੇ ਅਤੇ ਫਟਾਫਟ ਮੈਂ ਜਸਕਰਨ ਨੂੰ ਕਿਹਾ ਵੀ ਮੇਰੇ ਨਾਲ ਲੱਗ ਕੇ ਨਾ ਇਹਨਾਂ ਨੂੰ ਤੁੜਾ ਦੇ। ਹੁਣ ਲੱਗ ਗਏ ਸੀਗੇ ਆਪਾਂ ਤੋੜਨ। ਅਤੇ ਪਹਿਲਾਂ ਇਹਨਾਂ ਦੇ ਡੰਡੀਆਂ ਜਿਹੀਆਂ ਤੋੜ ਦਾਂਗੇ, ਡੰਡੀਆਂ ਜ਼ਿਆਦਾ ਮੋਟੀਆਂ ਸੀ, ਮੂਹਰੇ ਮੂਹਰੇ ਆਪਾਂ ਨਾ ਤੋੜ ਲਾਂਗੇ ਮੇਥੇ। ਅਤੇ ਫਿਰ ਬਾਅਦ 'ਚ ਨਾ ਇਹਨੂੰ ਇੱਦਾਂ ਹੀ ਕੱਟ ਕੇ ਕਰਦ ਦੇ ਨਾਲ ਫਿਰ ਬਣਾਵਾਂਗੇ, ਠੀਕ ਆ ਜੀ। ਅਤੇ ਤੜਕਾ ਚੁੱਲ੍ਹੇ 'ਤੇ ਹੀ ਲਾਵਾਂਗੇ। ਅਤੇ ਜਸਕਰਨ ਮੇਰੇ ਨਾਲ ਲੱਗਿਆ ਹੋਇਆ ਸੀਗਾ ਭੁਰਜੀ ਦੀ ਤਿਆਰੀ ਕਰਾਉਣ। ਫਿਰ ਇੱਦਾਂ ਸੀਗਾ ਵੀ ਮੈਂ ਧਾਰਾਂ ਚੋਣ ਜਾਣਾ ਸੀਗਾ, ਮੈਂ ਕਿਹਾ ਵੀ ਪਹਿਲਾਂ ਇਹਨਾਂ ਨੂੰ ਕਟਿੰਗ ਕਰਕੇ ਨਾ ਸਮਾਰ ਕਟਿੰਗ ਕਰਕੇ ਉਸ ਤੋਂ ਬਾਅਦ ਇਹ ਧੋਊਂਗੀ, ਬਈ ਟੋਕਰੀ 'ਚ ਪਾ ਕੇ ਰੱਖ ਜੂੰਗੀ, ਮੇਰੇ ਆਉਂਦੇ ਨੂੰ ਨੁੱਚੜ ਜਾਣਗੇ ਹੈ ਨਾ ਮੇਥੇ ਪਾਲਕ। ਅਤੇ ਆ ਕੇ ਫਿਰ ਮੈਂ ਤੜਕਾ ਲਾ ਦੂੰਗੀ। ਸ਼ਾਮ ਤੋਂ ਤਾਂ ਦਿਨ ਜੀ ਬਿਲਕੁਲ ਨਹੀਂ ਖੜ੍ਹਦਾ ਹੈਗਾ, ਤੁਹਾਨੂੰ ਪਤਾ ਹੀ ਹੈ, ਛੇਤੀ ਹਨੇਰਾ ਹੋ ਜਾਂਦਾ ਹੈ। ਮੇਰੀ ਸਲਾਹ ਸੀਗੀ ਵੀ ਮੱਕੀ ਦੀ ਰੋਟੀ ਪਕਾਉਂਦੀ ਵੀ ਦਿਖਾਵਾਂਗੇ, ਪਰ ਪਕਾਉਂਦੇ ਨਹੀਂ ਦਿਖਾ ਹੋਏ ਹੈਗੇ ਕਿਉਂਕਿ ਹਨੇਰਾ ਹੋ ਜਾਂਦਾ ਹੈ ਨਾ। ਹੌਲੀ ਹੌਲੀ ਨਾ ਥੋੜ੍ਹੇ ਥੋੜ੍ਹੇ ਨਾਲ ਬਹੁਤ ਛੇਤੀ ਹਨੇਰਾ ਹੁੰਦਾ ਹੈ ਨਾ, ਕੰਮ ਨਿਬੜਦੇ ਨਹੀਂ, ਹਨੇਰਾ ਛੇਤੀ ਹੋ ਜਾਂਦਾ। ਅਤੇ ਜਸਕਰਨ ਇੱਥੇ ਹੱਸ ਰਿਹਾ ਸੀਗਾ, ਪਤਾ ਨਹੀਂ ਕੀ ਗੱਲਾਂ ਕਰ ਰਹੇ ਸੀ ਅਸੀਂ ਆਪਸ ਵਿੱਚ ਹੀ। ਅਤੇ ਸਹਿਜਪ੍ਰੀਤ ਹਾਲੇ ਆਇਆ ਨਹੀਂ ਸੀ, ਉਹ ਗਿਆ ਹੋਇਆ ਸੀਗਾ ਜੀ ਮਾਛੀਵਾੜਾ ਸਾਹਿਬ, ਉਹ ਪੱਗ ਲੈਣ ਗਿਆ ਸੀ। ਉਹਦੀ ਪੱਗ ਨਾ ਹੁਣ ਛੋਟੀ ਹੋ ਗਈ, ਜਿਹੜੀ ਉਹਦੀ ਪੱਗ ਸੀਗੀ ਬਰਾਊਨ, ਸਗੋਂ ਫਿਰ ਸਕੂਲ ਨੂੰ ਜਦੋਂ ਬੰਨ੍ਹਦਾ ਨਾ ਬਹੁਤ ਔਖੀ ਬੰਨ੍ਹ ਕੇ ਜਾਂਦਾ ਸੀਗਾ। ਸਵੇਰੇ ਸੱਤ ਵਜੇ ਤੋਂ ਬੰਨ੍ਹਣ ਲੱਗ ਜਾਂਦਾ ਸੀ ਅਤੇ ਨੌ ਵਜੇ ਤੱਕ ਉਹਦੀ ਸੈੱਟ ਹੀ ਨਹੀਂ ਆਉਂਦੀ ਸੀ ਪੱਗ। ਤਾਂ ਫਿਰ ਅੱਜ ਉਹ ਥੋੜ੍ਹੀ ਬੜੀ, ਹੁਣ ਉਹ ਕਹਿੰਦਾ ਸੀਗਾ ਵੀ ਛੇ ਸੱਤ ਮੀਟਰ ਲਿਆਊਂਗਾ ਅਤੇ ਉਹ ਪੱਗ ਲੈਣ ਗਿਆ ਹੋਇਆ ਸੀਗਾ, ਤਾਂ ਨਹੀਂ ਅੱਜ ਦੇ ਬਲੋਗ ਵਿੱਚ ਤੁਹਾਨੂੰ ਦਿਖਿਆ। ਅਤੇ ਉਹਨੇ ਨਾ ਮੈਸ਼ੋ ਤੋਂ ਜਿਹੜੀ ਮਸ਼ੀਨ ਦਿਖਾ ਮੰਗਾਈ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੀ ਆਪਾਂ ਨੇ, ਤੁਹਾਨੂੰ ਦਿਖਾਈ ਆ ਅਤੇ ਬਹੁਤ ਵਧੀਆ ਲੱਗੀ ਆ ਮਸ਼ੀਨ। ਅਤੇ ਬੁਰ ਬੁਰ ਉਹਨੇ ਸਾਰੇ ਹੀ ਲਾਤੇ ਮਤਲਬ ਕੋਟੀਆਂ ਤੋਂ। ਅਤੇ ਲਓ ਜੀ, ਮੈਂ ਇੱਥੇ ਧਾਰਾਂ ਚੋ ਕੇ ਆ ਗਈ ਸੀਗੀ, ਆ ਕੇ ਲੱਗ ਗਈ ਸੀਗੀ ਹੁਣ ਭੁਰਜੀ ਨੂੰ, ਮੇਥੀ ਦੀ ਭੁਰਜੀ ਬਣਾਉਣ, ਤੜਕਾ ਲਾਉਣ। ਮੈਂ ਕਿਹਾ ਚਲੋ ਲਾ ਦਈਏ ਤੜਕਾ ਫਟਾਫਟ। ਸਮਾਨ ਤਾਂ ਤੁਹਾਨੂੰ ਜਿੱਕਣ ਮੈਂ ਪਹਿਲਾਂ ਦਿਖਾਇਆ ਆਪਾਂ ਰੈਡੀ ਕਰਕੇ ਰੱਖ ਲਿਆ ਸੀ ਹੈ ਨਾ, ਅਤੇ ਉਹ ਤਾਂ ਆਪਣਾ ਪਹਿਲਾਂ ਹੀ ਰੈਡੀ ਕਰਿਆ ਪਿਆ ਸੀਗਾ, ਬਸ ਤੜਕਾ ਹੀ ਲਾਉਣਾ ਸੀਗਾ। ਅਤੇ ਫਿਰ ਇਸ ਤੋਂ ਬਾਅਦ ਫਿਰ ਜਾਣਾ ਸੀਗਾ ਪਸ਼ੂਆਂ 'ਚ। ਬਸ ਜੀ ਇੱਦਾਂ ਹੀ ਹੋ ਜਾਂਦਾ ਹੈ ਨਾ, ਕਦੇ ਚੁੱਲ੍ਹੇ ਦੇ ਕੰਮ ਕਰ ਲਓ, ਕਦੇ ਪਸ਼ੂਆਂ ਦੇ ਕਰ ਲਓ, ਬਸ ਸਾਰੀ ਦਿਹਾੜੀ ਇੱਦਾਂ ਹੀ ਲੰਘ ਜਾਂਦੀ ਹੈ ਹੈ ਨਾ। ਅਤੇ ਪਾਣੀ ਪਿਲਾਉਣ ਜਾਣਾ ਸੀਗਾ ਮੈਂ ਪਸ਼ੂਆਂ ਨੂੰ, ਮੈਂ ਸਹਿ ਦੇ ਪਾਪਾ ਨੂੰ ਕਹਿ ਤਾ ਸੀਗਾ, ਮੈਂ ਮੈਂ ਤੜਕਾ ਲਾ ਕੇ ਜਾਊਂਗੀ, ਇੱਥੇ ਬਾਅਦ 'ਚ ਅੱਗ ਬਾਲੀ ਜਾਇਓ ਹੈ ਨਾ। ਫਿਰ ਸਾਰੇ ਕਟਰੂ ਵਗੈਰਾ ਅੰਦਰ ਬੰਨ੍ਹ ਕੇ ਆਊਂਗੀ, ਬੱਕਰੀਆਂ ਸਾਰੇ ਨਿਬੇੜ ਕੇ ਆਊਂ ਥੱਲੜਾ ਕੰਮ, ਅਤੇ ਵੀ ਤੜਕਾ ਲਾ ਜਾਂ ਕੇਰਾਂ। ਅਤੇ ਲਸਣ ਪਾਤਾ ਸੀ ਪਹਿਲਾਂ, ਸਰ੍ਹੋਂ ਦੇ ਤੇਲ ਵਿੱਚ ਆਪਾਂ ਜੀਰਾ ਭੁੰਨਿਆ, ਜੀਰਾ ਭੁੰਨਣ ਬਾਅਦ ਲਸਣ ਪਾਇਆ ਅਤੇ ਨਾਲ ਦੀ ਨਾਲ ਪਾਤੇ ਸੀਗੇ ਪਿਆਜ਼। ਪਿਆਜ਼ ਲੰਬੇ ਲੰਬੇ ਕੱਟੇ ਸੀਗੇ, ਜਾਨੂੰ ਪਿਆਜ਼ ਭੁੱਜਦੇ ਨੇ ਜਾਨੂੰ ਆਪਾਂ ਛਿੱਲ ਲੈਂਦੇ ਹਾਂ, ਇੱਥੇ ਟਮਾਟਰ ਦੀ ਕਟਿੰਗ ਕਰ ਲੈਂਦੇ ਹਾਂ। ਇੱਕ ਟਮਾਟਰ ਪਾਵਾਂਗੇ ਅਤੇ ਬਸ ਜੀ, ਇਹਦੇ ਵਿੱਚ ਪਾਣੀ ਨਹੀਂ ਪਾਉਂਦੇ ਹੁੰਦੇ ਆਪਾਂ, ਅਤੇ ਤੜਕਾ ਭੁੰਨ ਕੇ ਬਸ, ਮਤਲਬ ਮਸਾਲੇ ਵਗੈਰਾ ਭੁੰਨ ਕੇ ਨਾ ਆਲੂ ਪਾ ਦਾਂਗੇ ਅਤੇ ਬਾਅਦ 'ਚ ਨਾਲ ਦੀ ਨਾਲੇ ਪਾ ਦਾਂਗੇ ਆਪਾਂ ਮੇਥੇ, ਜਿਹੜੇ ਆਪਾਂ ਚੀਰ ਕੇ ਰੱਖੇ ਹੋਏ ਨੇ, ਮੇਥੇ, ਪਾਲਕ, ਧਨੀਆ ਵਗੈਰਾ, ਮੇਥੀ, ਅਤੇ ਉਹ ਸਾਰੇ ਕੁਛ ਪਾ ਦਾਂਗੇ। ਪਾਣੀ ਇਹਨਾਂ ਦੇ ਵਿੱਚੋਂ ਨਿਕਲ ਆਉਂਦਾ ਹੁੰਦਾ ਮੇਥਿਆਂ 'ਚੋਂ, ਅਤੇ ਭਾਫ ਦੇ ਨਾਲੇ ਬਣਾਵਾਂਗੇ। ਜ਼ਿਆਦਾ ਇਹਨਾਂ ਵਿੱਚ ਪਾਣੀ ਨਹੀਂ, ਐਕਸਟਰਾ ਪਾਣੀ ਨਹੀਂ ਪਾਉਂਦੀ ਹੁੰਦੀ ਮੈਂ ਇਹਨਾਂ ਦੇ। ਪਾਣੀ ਜਿਹੜਾ ਆਪਦਾ ਪਾਣੀ ਹੁੰਦਾ ਭਾਫ ਦਾ, ਉਹਦੇ ਵਿੱਚ ਹੀ ਬਣਾਉਂਦੀ ਹੁੰਦੀ ਹਾਂ ਭੁਰਜੀ, ਅਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਅਤੇ ਫਾਇਦੇਮੰਦ ਵੀ ਆਪਣੇ ਖਾਣ ਲਈ। ਅਤੇ ਹਾਲੇ ਸਾਡੇ ਹਾਲਿਓ ਨਹੀਂ ਸੀਗੀ, ਨਹੀਂ ਤਾਂ ਮੈਂ ਹਾਲਿਓ ਵੀ ਪਾਉਂਦੀ ਹੁੰਦੀ ਹਾਂ। ਹ ਜਿਹੜੀ ਹਾਲਿਓ ਹੁੰਦੀ ਉਹਦੀ ਇਕੱਲੀ ਭੁਰਜੀ ਵੀ ਬਹੁਤ ਵਧੀਆ ਹੁੰਦੀ ਹੈ ਗੋਡਿਆਂ ਲਈ, ਅਤੇ ਹਾਲਿਓ ਨਹੀਂ ਸੀਗੀ, ਆਪਾਂ ਮੇਥਿਆਂ ਦੀ ਬਣਾਈ ਸੀ। ਮੇਥੇ, ਪਾਲਕ, ਧਨੀਆ ਅਤੇ ਮੇਥੀ, ਇਹਨਾਂ ਚੀਜ਼ਾਂ ਦੀ ਬਣਾਈ ਸੀ। ਬੈਵਾਦੀ ਤੋਂ ਬਹੁਤ ਵਧੀਆ ਹੁੰਦੀ ਆ। ਅਤੇ ਇੱਥੇ ਜਸਕਰਨ ਆ ਗਿਆ ਸੀ, ਉਹ ਕਹਿ ਰਿਹਾ ਸੀ, ਕਹਿੰਦਾ ਮੰਮੀ ਮੇਰੇ ਬੂਟ ਪਾ ਦੇ, ਮੈਂ ਗਰਾਊਂਡ ਦੇ ਵਿੱਚ ਖੇਲਣ ਜਾਣਾ ਹੈ। ਮੈਂ ਕਿਹਾ ਵੀ ਤੂੰ ਇੰਨਾ ਇੱਦਾਂ ਕਰ ਵੀ ਜਰਾਬਾਂ ਪਾ ਕੇ ਆ, ਵੀ ਜਾਨੂੰ ਮੈਂ ਤੜਕਾ ਲਾ ਦਿੰਦੀ ਹਾਂ, ਵੀ ਫਿਰ ਤੇਰੇ ਬੂਟ ਪਾ ਦਿੰਦੀ ਹਾਂ, ਹੈ ਨਾ। ਮੈਂ ਉਹਨੂੰ ਇਹ ਕਹਿ ਰਹੀ ਸੀਗੀ। ਅਤੇ ਲਓ ਜੀ, ਆਪਾਂ ਤੜਕਾ ਲਾ ਦਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਹੋ ਜਿਹੀ ਬਣੀ ਆ ਆਪਣੀ ਭੁਰਜੀ। ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਮਿਰਚਾਂ ਚੀਰਨ। ਅਤੇ ਬਾਕੀ ਜੀ ਤੁਹਾਡੇ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਅਤੇ ਵੀਡੀਓ ਨੂੰ Like ਅਤੇ ਸ਼ੇਅਰ ਕਰਨ ਲਈ, ਹੈ ਨਾ। ਪਲੀਜ਼ ਹਾਈਪ ਦਾ ਬਟਨ ਵੀ ਜ਼ਰੂਰ ਦਬਾ ਦਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ, ਅਤੇ Like ਜੀ ਜ਼ਰੂਰ ਦਬਾ ਕੇ ਜਾਇਆ ਕਰੋ। ਅੰਗੂਠੇ ਦਾ ਜਿਹੜਾ ਨਿਸ਼ਾਨ ਹੁੰਦਾ ਨਾ ਉੱਪਰ ਨੂੰ, ਉਹ ਦਬਾਇਆ ਕਰੋ, ਅਤੇ ਜਿਹੜਾ ਅੰਗੂਠੇ ਦਾ ਥੱਲੇ ਨੂੰ ਨਿਸ਼ਾਨ ਹੁੰਦਾ ਉਹਨੂੰ ਨਾ ਦਬਾਇਆ ਕਰੋ, ਅਤੇ ਉਹਦੇ ਨਾਲ ਡਿਸਲਾਈਕ ਹੋ ਜਾਂਦਾ। ਪਲੀਜ਼ Like Like ਵਾਲਾ ਬਟਨ ਇਹ ਦਬਾਇਆ ਕਰੋ, ਅਤੇ ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਹੈ ਨਾ। ਆਪੀ ਆਪਾਂ ਤਾਂ ਬਸ ਜੀ ਤੁਹਾਡੇ ਅੱਗੇ, ਹੈ ਨਾ, ਇੱਕ ਬੇਨਤੀ ਉਹ ਕਰ ਸਕਦੇ ਹਾਂ, ਅਤੇ ਬਾਕੀ ਤਾਂ ਜੀ ਤੁਸੀਂ ਤਾਂ ਹੀ ਦੇਖੋਗੇ ਜੇ ਤੁਹਾਨੂੰ ਸਾਡੀ ਵੀਡੀਓ, ਹੈ ਨਾ, ਪਸੰਦ ਆਊਗੀ, ਹੈ ਨਾ। ਪਲੀਜ਼ ਜ਼ਰੂਰ ਦੇਖ ਲਿਆ ਕਰੋ, ਪੰਜ ਪੰਜ ਦਸ ਮਿੰਟ ਕੱਢ ਲਿਆ ਕਰੋ ਵੀਡੀਓ ਦੇ ਲਈ ਅਤੇ ਫੁੱਲ ਵਾਚ ਕਰ ਲਿਆ ਕਰੋ। ਅਤੇ ਕਦੇ ਕਦੇ ਤਾਂ ਆਪਣੀ ਵੀਡੀਓ ਛੋਟੇ ਹੁੰਦੀਆਂ ਨੇ, ਕਦੇ ਕਦੇ ਪੰਦਰਾਂ ਸੋਲਾਂ ਮਿੰਟਾਂ ਤੱਕ ਚਲੇ ਜਾਂਦੀਆਂ ਨੇ, ਕਈ ਵਾਰ ਤਾਂ ਮੇਰੇ ਤੋਂ ਦਸ ਕੁ ਮਿੰਟ ਦੀ ਮਸਾਂ ਪੈਂਦੀ ਹੈ, ਹੈ ਨਾ। ਪਲੀਜ਼ ਦੇਖ ਲਿਆ ਕਰੋ। ਅਤੇ ਬਸ ਜੀ, ਆਪਣਾ ਇੱਥੇ ਤੜਕਾ ਵੀ ਭੁੱਜ ਗਿਆ ਅਤੇ ਆਪਾਂ ਪਾ ਦਾਂਗੇ ਹਰੀਆਂ ਮਿਰਚਾਂ। ਇੱਥੇ ਨਾ ਅੱਗ ਇੰਨੀ ਜ਼ਿਆਦਾ ਸੀਗੀ, ਮੇਰਾ ਕੜਾ ਗਰਮ ਹੋ ਜਾਂਦਾ ਅੱਗ ਦੇ ਵਿੱਚ, ਸੇਕ ਬਹੁਤ ਜ਼ਿਆਦਾ ਆ ਰਿਹਾ ਸੀਗਾ। ਮੈਂ ਸਾਹਿਬ ਦੇ ਪਾਪਾ ਬੈਠੇ ਸੀਗੇ ਉੱਧਰ, ਮੈਂ ਉਹਨੂੰ ਕਹਿ ਰਹੀ ਸੀ ਵੀ ਅੱਗ ਥੋੜ੍ਹੀ ਓ ਰੱਖੋ, ਹੈ ਨਾ, ਵੀ ਜ਼ਿਆਦਾ ਨਾ ਕਰੋ।
ਅਤੇ ਇੱਥੇ ਮੈਂ ਜਸਕਰਨ ਨੂੰ ਹੀ ਘੂਰ ਰਹੀ ਸੀ, ਦੋਏ ਆਪਸ ਵਿੱਚ ਹੀ ਨਾ ਜਿੱਦਣ ਲੱਗੇ ਹੋਏ ਸੀਗੇ। ਸਹਿਜ ਆ ਗਿਆ ਸੀਗਾ ਅਤੇ ਆਪਸ ਵਿੱਚ ਹੀ ਜਿੱਦਦੇ ਸੀਗੇ। ਮੈਂ ਉਹਨਾਂ ਨੂੰ ਕਹਿ ਰਹੀ ਸੀ, ਮੈਂ ਤੁਸੀਂ ਮੇਰੀ ਸਾਰੀ ਵੀਡੀਓ ਖਰਾਬ ਕਰਕੇ ਧਰ ਦਿੰਦੇ ਹੋ, ਹੈ ਨਾ, ਵਿੱਚ ਆ ਕੇ ਰੌਲਾ ਪਾ ਦਿੰਦੇ ਨੇ ਅਤੇ ਇੱਕ ਦੂਜੇ ਨਾਲ ਲੜਨ ਲੱਗ ਜਾਂਦੇ ਨੇ, ਫਿਰ ਉਹ ਮੈਨੂੰ ਆਵਾਜ਼ ਬੰਦ ਕਰਨੀ ਪੈਂਦੀ ਆ। ਨਹੀਂ, ਮੈਂ ਆਵਾਜ਼ ਇੱਥੇ ਬੋਲ ਕੇ ਬਣਾਉਂਦੀ ਹੁੰਦੀ ਹਾਂ ਵੀਡੀਓ, ਅਤੇ ਵਿੱਚ ਆ ਕੇ ਨਾ ਕੁਛ ਨਾ ਕੁਛ ਕਰ ਦਿੰਦੇ ਨੇ ਵੀਡੀਓ, ਹਰੇਕ ਵੀਡੀਓ ਦੇ ਵਿੱਚ, ਤਾਂ ਫਿਰ ਮੈਨੂੰ ਆਵਾਜ਼ ਬੰਦ ਕਰਨੀ ਪੈਂਦੀ ਹੈ। ਕੁਛ ਮੈਂ ਇੱਥੇ ਹੌਲੀ ਬੋਲਦੀ ਹੁੰਦੀ ਹਾਂ, ਹੈ ਨਾ, ਅਤੇ ਆਵਾਜ਼ ਦੂਰ ਜਾਂਦੀ ਹੈ ਜੇ ਉੱਚੀ ਬੋਲ ਕੇ ਆਵਾਜ਼ ਬਣਾਉਂਦੇ ਹਾਂ, ਹੈ ਨਾ, ਵੀਡੀਓ, ਅਤੇ ਜੇ ਹੌਲੀ ਬੋਲ ਕੇ ਬਣਾਉਂਦੇ ਹਾਂ ਤਾਂ ਆਵਾਜ਼ ਨਹੀਂ ਸਹੀ ਆਉਂਦੀ ਹੈਗੀ ਵੀਡੀਓ ਦੇ ਵਿੱਚ। ਅਤੇ ਲਓ ਜੀ, ਆਪਣਾ ਤੜਕਾ ਭੁੱਜ ਗਿਆ ਅਤੇ ਵਿੱਚ ਪਾ ਦਾਂਗੇ ਪਾਲਕ ਨਾ ਹਲਦੀ ਅਤੇ ਲਾਲ ਮਿਰਚ ਅਤੇ ਨੂਣ, ਬਸ ਹੋਰ ਨਹੀਂ ਕੁਛ ਪਾਉਂਦੇ, ਬਸ ਇਹੀ ਚੀਜ਼ਾਂ ਪਾ ਕੇ ਬਣਾਵਾਂਗੇ। ਅਤੇ ਨਾਲ ਦੀ ਨਾਲ ਪਾ ਦਾਂਗੇ ਆਪਾਂ ਆਲੂ। ਆਲੂਆਂ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਬਿਨਾਂ ਪਾਣੀ ਤੋਂ, ਪਾਣੀ ਨਹੀਂ ਪਾਉਂਦੇ ਹੈਗੇ। ਅਤੇ ਨਾਲ ਦੀ ਨਾਲ ਹੀ ਆਪਾਂ ਨੇ ਆਲੂ ਪਾਉਣ ਤੋਂ ਬਾਅਦ ਮੇਥੇ ਪਾ ਦਾਂਗੇ ਜਿਹੜੇ ਆਪਣੇ ਚੀਰ ਕੇ ਰੱਖੇ ਹੋਏ ਨੇ। ਆਲੂ ਮੈਂ ਨਾ ਇੱਕ ਦੋ ਵਾਰੀ ਧੋ ਵੀ ਲਏ ਸੀਗੇ, ਫਿਰ ਵੀ ਆਲੂਆਂ ਦੇ ਵਿੱਚੋਂ ਨਾ ਚਿੱਟਾ ਚਿੱਟਾ ਜਿਹਾ ਪਾਣੀ ਫੇਰ ਹੋ ਗਿਆ। ਭਿਉਂ ਕੇ ਰੱਖ ਗਈ ਸੀਗੀ, ਇੱਕ ਦੋ ਵਾਰੀ ਧੋ ਕੇ ਨਾ ਆਪਾਂ ਫੇਰ ਰੱਖ ਗਏ ਸੀਗੇ ਪਾਣੀ, ਫਿਰ ਵੀ ਦੇਖ ਲਓ ਰੰਗ ਕਿੰਨਾ ਬਦਲ ਗਿਆ। ਇੱਦਾਂ ਵੀ ਪਾ ਜੇ ਆਲੂਆਂ ਨੂੰ ਨਾ ਪਾਣੀ ਦੇ ਵਿੱਚ ਨਾ ਰੱਖ ਤਾਂ ਪਏ ਹੀ ਕਾਲੇ ਜਿਹੇ ਹੋ ਜਾਂਦੇ ਨੇ, ਹੋਰ ਲੋੜ ਹੈ ਨਾ, ਖਰਾਬ ਜਿਹੇ ਹੋ ਜਾਂਦੇ ਨੇ, ਤਾਂ ਪਾਣੀ ਦੇ ਵਿੱਚ ਰੱਖਣੇ ਪੈਂਦੇ ਨੇ, ਫਿਰ ਵੀ ਪਾਣੀ ਦੇ ਵਿੱਚ ਵੀ ਪਾ ਹੋਰ ਲੋੜ ਦਾ ਪਾਣੀ ਬਣਾ ਦਿੰਦੇ ਨੇ ਆਪਦਾ ਰੰਗ ਜਿਹਾ ਛੱਡ ਕੇ। ਅਤੇ ਇੱਥੇ ਨਾ ਮੈਨੂੰ ਦੇਖ ਕਾਫੀ ਜ਼ਿਆਦਾ ਲੱਗ ਰਹੀ ਸੀਗੀ, ਮੈਂ ਕਿਹਾ ਵੀ ਖਾਸੀ ਹੋ ਗਈ, ਮੇਥੇ ਵੀ ਹਿਲਦੇ ਵੀ ਨਹੀਂ ਗੇ, ਹੈ ਨਾ। ਅਤੇ ਮੈਂ ਹੌਲੀ ਹੌਲੀ ਹਿਲਾ ਰਹੀ ਸੀ, ਮੈਂ ਕਿਤੇ ਬਾਹਰ ਵੀ ਨਾ ਡੁੱਲ ਜਾਣ। ਪਰ ਨਾ ਜਦੋਂ ਇੱਕ ਦੋ ਮੈਂ ਪਲਟੀਆਂ ਜਿਹੀ ਦਵਾਈਆਂ, ਸਾਰੇ ਥੱਲੇ ਬਹਿ ਗਏ, ਹੈ ਨਾ, ਮੇਥੇ। ਪਹਿਲਾਂ ਐਂ ਲੱਗਦੇ ਸੀਗੇ ਫੁੱਲਵੇਂ ਜਿਹੇ, ਪਰ ਜਿਉਂ-ਜਿਉਂ ਸੇਕ ਲੱਗੀ ਗਿਆ, ਨੀਚੇ ਬੈਠੀ ਗਏ। ਅਤੇ ਹੌਲੀ ਹੌਲੀ ਆਪਾਂ ਸਾਰੇ ਪਾ ਦਾਂਗੇ, ਟੋਕਰੀ ਵਾਲੇ ਜਿੰਨੇ ਕੁ ਪਏ ਨੇ ਆਪਣੇ ਕੋਲ ਸਾਰੇ ਪਾਵਾਂਗੇ। ਬਾਅਦ 'ਚ ਜਦੋਂ ਬਣਨਾ ਨਾ ਇਹਨੇ ਸਬਜ਼ੀ ਨੇ ਤਾਂ ਉਦੋਂ ਤਾਂ ਭੋਰਾ ਕੇ ਬਣ ਜਾਣਾ। ਮੈਂ ਤਾਂ ਸਹਿਜ ਦੇ ਪਾਪਾ ਨੂੰ ਕਹਿ ਰਹੀ ਸੀ, ਮੈਂ ਕਿਤੇ ਮੇਰੇ ਗਏ ਤੋਂ ਬਾਅਦ ਪਾਣੀ ਨਾ ਪਾ ਦਿਓ, ਉਹਨਾਂ ਨੂੰ ਆਦਤ ਉਹ ਪਾਣੀ ਪਾ ਦਿੰਦੇ ਨੇ ਵਿੱਚ, ਹੈ ਨਾ। ਅਤੇ ਮੈਂ ਕਹਿ ਰਹੀ ਸੀ ਵੀ ਭਾਫ ਦੇ ਨਾਲੇ ਬਣਾਉਣੇ ਨੇ, ਕਿਤੇ ਮੇਰੇ ਗਈ ਗਈ ਪਾਣੀ ਪਾ ਕੇ, ਹੈ ਨਾ, ਬਣਾ ਦੀ। ਪਾਣੀ ਪਾਏ ਤਾਂ ਮੈਨੂੰ ਸਵਾਦ ਨਹੀਂ ਲੱਗਦੀ ਹੈਗੀ ਭੁਰਜੀ, ਮੈਂ ਬਿਨਾਂ ਪਾਣੀ ਤੋਂ ਬਣਾਉਂਦੀ ਹੁੰਦੀ ਹਾਂ, ਭਾਫ ਦੇ ਨਾਲ ਬਹੁਤ ਵਧੀਆ ਬਣਦੀ ਆ ਉੱਦਾਂ। ਅਤੇ ਨਾ ਮੈਂ ਟੋਕਰੀ ਨੂੰ ਕੱਪੜਾ ਬੰਨ੍ਹਤਾ ਸੀਗਾ, ਜੇ ਉਹ ਉੱਦਾਂ ਹੀ ਪਾਉਂਦੀ ਸੀ ਨਾ ਫਿਰ ਉਹਦੀਆਂ ਗਲੀਆਂ ਬੜੀਆਂ ਟੋਕਰੀ ਦੀਆਂ, ਫਿਰ ਉਹ ਮੇਥੇ ਬਾਹਰ ਗਿਰ ਜਾਂਦੇ ਨੇ ਨਿਕਲ ਕੇ। ਤਾਂ ਫਿਰ ਨਾ ਕੱਪੜਾ ਪੱਗ ਦੇ ਵਿੱਚੋਂ, ਪੁਰਾਣੀ ਪੱਗ ਪਈ ਸੀ, ਉਹ 'ਚੋਂ ਪਾੜ ਕੇ ਮੈਂ ਟੋਕਰੀ ਦੇ ਆਲੇ ਦੁਆਲੇ ਬੰਨ੍ਹਤਾ। ਨਾਲ ਸਾਗ ਜਿੱਦਣ ਬਣਾਵਾਂਗੇ ਉੱਦਣ ਕੰਮ ਆ ਜਾਊਗਾ, ਮਤਲਬ ਖੋਲ੍ਹਣਾ ਹੀ ਨੀਗਾ ਹੁਣ, ਇੱਦਾਂ ਹੀ ਸਾਫ਼ ਕਰ ਦੇਣਾ ਇਹ, ਹੈ ਨਾ। ਅਤੇ ਸਾਗ ਤੋੜ ਕੇ ਲਿਆਵਾਂਗੇ, ਇਹਦੇ ਵਿੱਚ ਦੇਖਦੇ ਹਾਂ ਕਿੱਦਣ ਬਣਾ ਬਣਾਉਂਦੇ ਆਪਾਂ ਸਾਗ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਆਪਾਂ।
ਤੇ ਲਓ ਜੀ, ਆਪਾਂ ਸਾਰਾ ਕੁਛ ਰਲਾ ਤਾ, ਮਸਾਲੇ ਵਗੈਰਾ ਭੁਰਜੀ ਦੇ। ਹੁਣ ਆਪਾਂ ਜਾਵਾਂਗੇ ਹੋਰ ਕੰਮ ਕਰਨ ਆਪਣੇ, ਉਹ ਸਮੇਟ ਕੇ ਆਉਂਗੀ, ਫਿਰ ਆ ਕੇ ਲੱਗੂੰਗੀ ਰੋਟੀ। ਅਤੇ ਬਸ ਹਨੇਰਾ ਹੋਣ ਲੱਗ ਗਿਆ ਸੀਗਾ, ਤੁਹਾਨੂੰ ਦਿਖ ਰਿਹਾ ਕਿੰਨੇ ਚਾਨਣੇ ਹੋਏ ਲੱਗੇ ਸੀਗੇ ਆਪਾਂ, ਫਿਰ ਵੀ ਹੌਲੀ ਹੌਲੀ ਹਨੇਰਾ ਹੋਏ ਜਾਂਦਾ ਅਤੇ ਬਹੁਤ ਛੇਤੀ ਹਨੇਰਾ ਹੁੰਦਾ ਇਸ ਟਾਈਮ ਤਾਂ। ਅੱਗ ਤਾਂ ਹਾਲੇ ਸੋਹਣੀ ਬਲ ਰਹੀ ਆ, ਜਿਉਂ-ਜਿਉਂ ਮਤਲਬ ਗਾਹਾਂ ਧੁੰਦਾਂ ਪੈਣ ਲੱਗਣੀਆਂ ਫਿਰ ਹੋਰ ਘਟਣ ਲੱਗ ਜਾਂਦੀ ਅੱਗ ਜੀ, ਹਾਲੇ ਤਾਂ ਤੇਜ਼ ਚੱਲਦੀ ਆ। ਅਤੇ ਲਓ ਜੀ, ਇੱਥੇ ਮੈਂ ਲਾ ਲਈ ਸੀ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਵਧੀਆ ਲੱਗਦੀ ਹੈ ਸੁੱਕੀ ਸਬਜ਼ੀ ਦੇ ਨਾਲ ਅਤੇ ਭੁਰਜੀ ਦੇ ਨਾਲ ਵੀ ਬਹੁਤ ਟੇਸਟੀ ਲੱਗਦੀ ਹੈ ਮੱਕੀ ਦੀ ਰੋਟੀ। ਅਤੇ ਲਓ ਜੀ, ਇੱਥੇ ਭੁਰਜੀ ਆਪਣੀ ਬਣ ਕੇ ਤਿਆਰ ਆ ਗਰਮਾ ਗਰਮ। ਅਤੇ ਮੈਂ ਸਹਿਜ ਨੂੰ ਪਾ ਕੇ ਦੇ ਰਹੀ ਸੀਗੀ ਰੋਟੀ, ਮੈਂ ਕਿਹਾ ਤੂੰ ਖਾ ਲੈ। ਉੱਤੋਂ ਜੀ ਪਾ ਦਾਂਗੇ ਦੇਸੀ ਘਿਓ ਦਾ ਚਮਚ ਅਤੇ ਨਾਲ ਮੱਕੀ ਦੀ ਰੋਟੀ। ਸਲਾਦ ਹਾਲੇ ਲੈ ਕੇ ਨਹੀਂ ਆਇਆ, ਉਹ ਇਹਦਾ ਅੰਦਰ ਹੀ ਪਿਆ, ਮੂਲੀ ਲੈਣੀ ਸੀਗੀ ਇਹਨੇ ਨਾਲ। ਅਤੇ ਬਾਕੀ ਜੀ ਆਪਾਂ ਆਪਣੀ ਵੀਡੀਓ the and we ਇੱਥੇ ਕਰਦੇ ਹਾਂ। ਜੇਕਰ ਪਸੰਦ ਆਈ ਤਾਂ Like, Share, Comment ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ।